ਬੀਤੇ ਦਿਨੀਂ ਪਹਿਲਵਾਨ ਕੁਲਵੰਤ ਸਿੰਘ, ਸਰਪ੍ਰਸਤ ਪੀਰ ਬਾਬਾ ਬੇਪਰਵਾਹ ਦੀ ਦਰਗਾਹ ਅਤੇ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਕੁਸ਼ਤੀ ਮੁਕਾਬਲੇ ਪਿੰਡ ਮੰਡਿਆਲਾ ਵਿਖੇ ਕਰਵਾਏ ਗਏ, ਜਿਸ ਵਿੱਚ ਹਰ ਵਰਗ ਦੇ ਪਹਿਲਵਾਨਾਂ ਦੇ ਵੱਲੋਂ ਇਹਨਾਂ ਕੁਸ਼ਤੀ ਮੁਕਾਬਲਿਆਂ ਵਿੱਚ ਹਿੱਸਾ ਲਿਆ ਗਿਆ। ਵੱਡੀ ਗਿਣਤੀ ਦੇ ਵਿੱਚ ਲੋਕ ਇਸ ਕੁਸ਼ਤੀ ਮੁਕਾਬਲੇ ਨੂੰ ਦੇਖਣ ਦੇ ਲਈ ਪਹੁੰਚੇ। ਇਸ ਮੌਕੇ ਚੀਫ ਗੈਸਟ ਮਨਦੀਪ ਸਿੰਘ ਮੰਨੂ ਗਿੱਲ ਮੰਡਿਆਲਾ, ਵਿੱਕੀ ਪਹਿਲਵਾਨ ਬਾਲਾ ਚੱਕ, ਕੈਪਟਨ ਦਲਜੀਤ ਸਿੰਘ ਵੰਡਰਲੈਂਡ, ਮਨਜੀਤ ਸਿੰਘ ਮੰਨਾ ਸਰਪੰਚ ਚੱਬਾ, ਮਹਾਬੀਰ ਸਿੰਘ ਸਰਪੰਚ ਬਾਸਰਕੇ, ਕਾਰਜ ਸਰਪੰਚ ਚੀਤਾ ਆਦਿ ਨੂੰ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿੱਕੀ ਪਹਿਲਵਾਨ ਬਾਲਾ ਚੱਕ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਇਹੋ ਜਿਹੇ ਕੁਸ਼ਤੀ ਮੁਕਾਬਲੇ ਹੁੰਦੇ ਰਹਿਣੇ ਚਾਹੀਦੇ ਹਨ ਅਤੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਪਿੰਡਾਂ ਵਿੱਚ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਜਿੰਮ ਦਾ ਪ੍ਰਬੰਧ ਵੀ ਕਰਨਾ ਚਾਹੀਦਾ ਹੈ, ਤਾਂ ਜੋ ਨੌਜਵਾਨ ਇਹਨਾਂ ਜਿੰਮਾਂ ਵਿੱਚ ਜਾ ਕੇ ਸਰੀਰਕ ਕਸਰਤ ਕਰ ਸਕਣ ਅਤੇ ਵੱਖ-ਵੱਖ ਖੇਤਰਾਂ ਵਿੱਚ ਹੋਣ ਵਾਲੇ ਕੁਸ਼ਤੀ ਮੁਕਾਬਲਿਆਂ ਵਿੱਚ ਹਿੱਸਾ ਲੈ ਕੇ ਕੁਸ਼ਤੀ ਮੁਕਾਬਲਿਆਂ ਵਿੱਚ ਜਿੱਤ ਹਾਸਲ ਕਰਕੇ ਆਪਣੇ ਪਿੰਡ ਅਤੇ ਮਾਪਿਆਂ ਦਾ ਨਾਂ ਰੋਸ਼ਨ ਕਰ ਸਕਣ। ਇਸ ਮੌਕੇ ਮਨਦੀਪ ਸਿੰਘ ਮੰਨੂ ਗਿੱਲ ਮੰਡਿਆਲਾ ਨੇ ਕਿਹਾ ਕਿ ਨੌਜਵਾਨਾਂ ਨੂੰ ਸਰੀਰਕ ਤੇ ਮਾਨਸਿਕ ਵਿਕਾਸ ਦੇ ਲਈ ਕਸਰਤ ਕਰਨੀ ਚਾਹੀਦੀ ਹੈ ਅਤੇ ਕੁਸ਼ਤੀ ਮੁਕਾਬਲਿਆਂ ਵਿੱਚ ਚੰਗੇ ਉਸਤਾਦਾਂ ਤੋਂ ਸਿੱਖਿਆ ਲੈ ਕੇ ਇਸ ਪ੍ਰਾਚੀਨ ਖੇਡ ਨੂੰ ਸੁਰਜੀਤ ਕਰਦਿਆਂ ਕੁਸ਼ਤੀ ਮੁਕਾਬਲੇ ਵਿੱਚ ਜੇਤੂ ਪਹਿਲਵਾਨਾਂ ਨੂੰ ਪੰਚਾਇਤਾਂ ਅਤੇ ਪਿੰਡ ਦੇ ਯੋਗ ਅਤੇ ਆਰਥਿਕ ਪੱਖ ਤੋਂ ਮਜ਼ਬੂਤ ਵਿਅਕਤੀਆਂ ਵੱਲੋਂ ਇਹਨਾਂ ਜੇਤੂ ਪਹਿਲਵਾਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਇਹਨਾਂ ਨੂੰ ਵੇਖ ਕੇ ਹੋਰ ਨੌਜਵਾਨ ਇਹਨਾਂ ਤੋਂ ਪ੍ਰੇਰਿਤ ਹੋਣ। ਇਸ ਮੌਕੇ ਸੁਖਵੰਤ ਸਿੰਘ ਪਹਿਲਵਾਨ, ਕੁਲਵੰਤ ਸਿੰਘ ਬੱਬਾ ਪਹਿਲਵਾਨ, ਗੁਰਜੀਤ ਸਿੰਘ ਗਿੱਲ, ਮਹਾਬੀਰ ਸਰਪੰਚ ਬਾਸਰਕੇ, ਕਾਰਜ ਸਰਪੰਚ ਚੀਤਾ ਮਲਕੀਤ ਸਿੰਘ ਬੰਟੀ, ਪੰਚਾਇਤ ਮੈਂਬਰ ਮਨਜੀਤ ਸਿੰਘ ਮੰਨਾ ਚੱਬਾ ਮੈਂਬਰ, ਹਰਪ੍ਰੀਤ ਸਿੰਘ ਪੰਚਾਇਤ ਮੈਂਬਰ, ਦਵਿੰਦਰ ਸਿੰਘ ਪੰਚਾਇਤ ਮੈਂਬਰ, ਜਸਬੀਰ ਸਿੰਘ ਪੰਚਾਇਤ ਮੈਂਬਰ, ਸੁਰਜੀਤ ਸਿੰਘ ਪੰਚਾਇਤ ਮੈਂਬਰ, ਗੁਰਮੀਤ ਸਿੰਘ ਕੱਬਾ ਪਹਿਲਵਾਨ ਆਦਿ ਹਾਜ਼ਰ ਸਨ। ਹਾਂਜੀ ਮਨਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ? ਮੰਡਿਆਲਾ ਪਿੰਡ ਦੇ ਵਿੱਚ ਕੁਸ਼ਤੀ ਮੁਕਾਬਲੇ ਕਰਵਾਏ ਗਏ ਨੇ, ਜਿੱਥੇ ਤੁਸੀਂ proper as a chief guest ਦੀ ਭੂਮਿਕਾ ਨਿਭਾਈ ਹੈ ਤੇ ਨਾਲ ਤੁਹਾਡੇ ਜਿਹੜੇ ਪਹਿਲਵਾਨ ਵਿੱਕੀ ਪਹਿਲਵਾਨ ਜਿਹੜੇ ਬਾਲਾਚੱਕ ਤੋਂ ਨੇ ਤੇ ਚੱਬੇ ਤੋਂ ਮਨਜੀਤ ਸਿੰਘ ਮੰਨਾ ਜਿਹੜੇ ਚੱਬੇ ਤੋਂ ਨੇ, ਉਹ ਵੀ ਤੁਹਾਡੇ ਨਾਲ ਸੀ ਤੇ ਮਾਨ ਸਤਿਕਾਰ ਉੱਥੇ ਪ੍ਰੋਪਰ ਤੁਹਾਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਪਿੰਡ ਦਾ ਜੀ ਦਰਗਾਹ ਆ ਪੀਰ ਬਾਬਾ ਬੇਪਰਵਾਹ ਜੀ। ਬਹੁਤ ਹੀ ਪੁਰਾਣੀ ਜਗ੍ਹਾ ਹੈ ਜੀ, ਬਹੁਤ ਹੀ ਚਿਰਾਂ ਤੋਂ ਇੱਥੋਂ ਮੇਲੇ ਲੱਗ ਰਹੇ ਆ। ਪਰ ਮੈਂ ਸਭ ਤੋਂ ਵੱਡਾ ਯੋਗਦਾਨ ਸਮਝਦਾ ਕੁਲਵੰਤ ਸਿੰਘ ਬੱਬਾ ਜੀ, ਗੁਰਮੀਤ ਸਿੰਘ ਕੱਬਾ ਜੀ, ਜਿਨ੍ਹਾਂ ਨੇ ਪਿੰਡ ਮੰਡਿਆਲੇ ਦੇ ਵਿੱਚ ਅਖਾੜੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਚਲਾਇਆ ਜੀ। ਸਾਡੇ ਬੱਚਿਆਂ ਨੂੰ ਉਹਨਾਂ ਨੇ ਇਹੋ ਸਿੱਖਿਆ ਦਿੱਤੀ ਆ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਇਹ ਕੰਮ ਕੁਸ਼ਤੀ ਅਖਾੜਾ, ਆਪਣੀ ਕੁਸ਼ਤੀ ਕਰੋ, ਸਿਹਤ ਬਚਾਓ ਔਰ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰੋ। ਮੈਂ ਤਾਂ ਸਰਕਾਰਾਂ ਨੂੰ ਵੀ ਹੱਥ ਜੋੜੂੰਗਾ ਕਿ ਇਹੋ ਜਿਹੇ ਬੰਦਿਆਂ ਦੀ ਸਹੂਲਤ ਕਰੋ ਕਿ ਜਿਹੜਾ ਆਪਣੇ ਪਿੰਡ ਵਿੱਚ ਕਲੱਬ ਲਿਆ ਕੇ ਤੇ ਬੱਚਿਆਂ ਨੂੰ ਇਸ ਬੰਨੇ ਵਧਣ ਵਾਸਤੇ ਇਹ ਕੰਮ ਕਰਨ ਔਰ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਜੀ। ਬਸ ਇਹੀ ਪੰਜਾਬ ਸਰਕਾਰ ਕਰ ਸਕਦੀ, ਬਾਕੀ ਸਾਡੇ ਪਿੰਡ ਵਾਲੇ ਤਾਂ ਸਾਰੇ ਹੀ ਸਹਿਯੋਗ ਦੇਣ ਡਏ।